Prime Asia TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਆਨੰਦਪ੍ਰੀਤ ਸਿੰਘ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ Prime Discussion with Jatinder Pannu. ਹਰ ਰੋਜ਼ ਦੀ ਤਰ੍ਹਾਂ ਸੀਨੀਅਰ ਪੱਤਰਕਾਰ jatinder pannu ਜੀ ਖਬਰਾਂ ਤੇ ਚਰਚਾ ਕਰਨਗੇ। ਆਪਾਂ ਉਹਨਾਂ ਦਾ ਕਰਦੇ ਹਾਂ ਜੀ ਸਵਾਗਤ। ਪੰਨੂ ਸਾਹਿਬ, ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਆਨੰਦਪ੍ਰੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਪਿਛਲੇ ਕੁਝ ਦਿਨਾਂ ਦੇ ਵਿੱਚ ਅਸੀਂ ਦੇਖ ਰਹੇ ਸੀਗੇ ਵੱਖ-ਵੱਖ ਚੋਣਾਂ ਹੋਈਆਂ, ਚਾਹੇ ਉਹ ਪਾਰਲੀਮੈਂਟ ਦੀ ਹੋਵੇ, ਚਾਹੇ ਉਹ ਪੰਚਾਇਤਾਂ ਦੀ ਹੋਵੇ ਤੇ ਚਾਹੇ ਉਹ ਸ਼ਹਿਰੀ ਚੋਣਾਂ ਹੋਣ, ਜਿਹਨੂੰ ਆਪਾਂ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਕਹਿੰਦੇ ਨੇ, ਤਾਂ ਉਹਦੇ ਵਿੱਚ ਬਹੁਤ ਸਾਰੀਆਂ ਧਿਰਾਂ ਨੇ ਜਿਹੜੀਆਂ ਉਹ ਅਦਾਲਤਾਂ ਤੱਕ ਵੀ ਗਈਆਂ ਤੇ ਹੁਣ ਸੁਪਰੀਮ ਕੋਰਟ ਨੇ ਉਸ ਮਾਮਲੇ ਦੇ ਵਿੱਚ ਕਿਹਾ ਕਿ ਜਿਹੜੀਆਂ ਵੀ ਸ਼ਿਕਾਇਤਾਂ ਆਉਣਗੀਆਂ ਉਹਨਾਂ ਦੀ ਜਿਹੜੀ ਜਾਂਚ ਹੈ ਉਹ ਇੱਕ ਜਸਟਿਸ ਨੂੰ ਦਿੱਤੀ ਗਈ ਹੈ। ਪੰਨੂ ਸਾਹਿਬ, ਇਹ ਪੂਰਾ ਮਾਮਲਾ ਹੈ ਕੀ ਹੈ ਤੇ ਕੀ ਇਸ ਦੇ ਨਾਲ ਅੱਗੇ ਆਉਣ ਵਾਲੇ ਦਿਨਾਂ 'ਚ ਹੋ ਸਕਦਾ?
ਹਾਂ, ਜਿਹੜੀ ਖਬਰ ਆਈ ਹੈ ਉਹਦੇ ਮੁਤਾਬਕ Punjab ਹਰਿਆਣਾ ਹਾਈ ਕੋਰਟ ਦੇ ਰਿਟਾਇਰਡ ਜਸਟਿਸ ਜਸਟਿਸ ਨਿਰਮਲਜੀਤ ਕੌਰ, ਉਹਨਾਂ ਦਾ ਬੜਾ ਉੱਚਾ ਨਾਂ ਹੈ, ਉਹਨਾਂ ਨੂੰ ਇਹ ਜਾਂਚ ਸੌਂਪੀ ਗਈ ਹੈ। ਦੇਖੋ, ਕੋਈ ਆਖੇ ਕਿ ਇੱਥੇ ਕੋਈ ਗੜਬੜ ਨਹੀਂ ਹੋਈ, ਮੰਨਣਾ ਔਖਾ ਹੁੰਦਾ। Punjab ਦੇ ਵਿੱਚ ਜਦੋਂ ਤੋਂ ਮੈਂ ਸੁਰਤ ਸੰਭਾਲੀ ਆ, ਅਸੀਂ ਹਮੇਸ਼ਾ ਵੇਖਦੇ ਰਹੇ ਹਾਂ, ਪੰਚਾਇਤ ਦੀਆਂ ਚੋਣਾਂ 'ਚ ਵੀ ਗੜਬੜ ਹੁੰਦੀ ਆ, ਨਗਰ ਪਾਲਿਕਾ, ਨਗਰ ਕੌਂਸਲ ਤੇ ਨਗਰ ਨਿਗਮ ਚੋਣਾਂ ਵਿੱਚ ਵੀ ਗੜਬੜ ਤਾਂ ਪਾਰਲੀਮੈਂਟ ਤੇ ਅਸੈਂਬਲੀ ਵੇਲੇ ਵੀ ਹੋ ਜਾਂਦੀ, ਪਰ ਉਦੋਂ ਘੱਟ ਹੁੰਦੀ। ਇਹਨਾਂ ਹੇਠਲੀਆਂ ਚੋਣਾਂ 'ਚ ਇਸ ਕਰਕੇ ਵੱਧ ਹੁੰਦੀ ਹੈ ਕਿ ਉਦੋਂ ਰਾਜ ਦੇ ਵਿੱਚ ਕੋਈ ਨਾ ਕੋਈ ਚੁਣੀ ਹੋਈ ਸਰਕਾਰ ਹੁੰਦੀ ਹੈ ਤੇ ਚੁਣੀ ਹੋਈ ਸਰਕਾਰ ਦੇ ਬੰਦੇ ਚਾਹੁੰਦੇ ਆ ਕਿ ਜੇ ਸਾਡੀ ਸਰਕਾਰ ਹੁੰਦਿਆਂ ਅਸੀਂ ਸ਼ਹਿਰ ਦੇ ਪ੍ਰਧਾਨ ਜਾਂ ਪਿੰਡ ਦੇ ਸਰਪੰਚ ਜਾਂ ਮੇਅਰ ਨਾ ਬਣ ਸਕੇ ਤੇ ਸਾਡੀ ਸਰਕਾਰ ਦਾ ਫਿਰ ਫਾਇਦਾ ਵੀ ਕੀ ਆ। ਉਹ ਇਹ ਫਾਇਦਾ ਖੱਟਣ ਵਾਸਤੇ ਹੱਦਾਂ ਟੱਪ ਜਾਂਦੇ ਆ, ਬਹੁਤ ਕੁਛ ਹੋ ਜਾਂਦਾ। ਅੱਜ ਤੱਕ ਦੀਆਂ ਜਿੰਨੀਆਂ ਚੋਣਾਂ ਹੋਈਆਂ, ਜੇ ਕਾਂਗਰਸੀ ਰਾਜ ਸੀ ਤੇ ਕਾਂਗਰਸੀਆਂ ਨੇ ਅਕਾਲੀਆਂ ਨੂੰ ਤੇ ਭਾਜਪਾ ਨੂੰ ਰੱਜ ਕੇ ਕੁੱਟਿਆ ਸੀ। ਉਦੋਂ ਪਹਿਲਾਂ ਜਦੋਂ ਕਮਿਊਨਿਸਟਾਂ ਦਾ ਜ਼ੋਰ ਹੁੰਦਾ ਸੀ, ਉਹਨਾਂ ਨਾਲ ਵੀ ਉਹ ਆਡਾ ਲੱਗਦਾ ਸੀ। ਜੇ ਅਕਾਲੀਆਂ ਦਾ ਰਾਜ ਆ ਗਿਆ ਤੇ ਉਹਨਾਂ ਨੇ ਕਾਂਗਰਸੀ ਕੁੱਟੇ। ਪਰ ਇੱਕ ਮੌਕਾ ਤਾਂ ਇਹੋ ਜਿਹਾ ਵੀ ਆਇਆ ਸੀ ਦੋ ਹਜ਼ਾਰ ਸੱਤ ਦੇ ਵਿੱਚ, ਜਦੋਂ ਕਾਂਗਰਸੀ ਪਹਿਲਾਂ ਹੀ ਮੈਦਾਨ ਛੱਡ ਗਏ ਸੀ ਤੇ ਉਹਦੇ ਤੋਂ ਬਾਅਦ ਅਕਾਲੀ ਤੇ ਭਾਜਪਾ ਵਾਲੇ ਰਹਿ ਗਏ ਤੇ ਭਾਜਪਾ ਵਾਲਿਆਂ ਨੇ ਸੋਚਿਆ ਕਿ ਜਦੋਂ ਕਾਂਗਰਸੀ ਮੈਦਾਨ ਛੱਡ ਗਿਆ ਤੇ ਉਹਨਾਂ ਵਾਲਾ ਮੈਦਾਨ ਅਸੀਂ ਸਾਂਭ ਲਈਏ। ਇਹ ਮੈਦਾਨ ਚ ਆਉਂਦੇ ਤੇ ਅਕਾਲੀਆਂ ਨੇ ਘੇਰ ਘੇਰ ਕੇ ਕੁੱਟੇ ਸੀ, ਕਈਆਂ ਥਾਵਾਂ ਤੇ ਪਿੰਡਾਂ 'ਚ ਖੇਤਾਂ 'ਚ ਫੜ ਫੜ ਕੁੱਟੇ ਸੀ। ਇੱਕ ਥਾਂ ਤੇ ਭਾਜਪਾ ਦਾ ਇੱਕ ਮੰਤਰੀ ਟਕਰਾਅ ਹੋਇਆ, ਟਕਰਾਅ ਤੋਂ ਬਾਅਦ ਉਹ ਆਪਣੀ ਗੱਡੀ ਲੈ ਕੇ ਉੱਥੋਂ ਨਿਕਲ ਗਿਆ। ਉਹਨੂੰ ਤਿੰਨ ਕਿਲੋਮੀਟਰ ਜਾ ਕੇ ਘੇਰ ਕੇ ਤੇ ਉਹ ਫਿਰ ਹਾਲਾਤ ਇਹੋ ਜਿਹੇ ਬਣਾਤੇ ਕਿ ਉਹ ਗੱਡੀ ਛੱਡ ਕੇ ਤੇ ਜਾਨ ਬਚਾ ਕੇ ਨਿਕਲ ਗਿਆ। ਮਗਰੋਂ ਉਹਦੀ ਗੱਡੀ ਦੀ ਭੰਨ ਤੋੜ ਕੀਤੀ ਗਈ, ਫਾਇਰ ਕੀਤੇ ਗਏ ਤੇ ਇਹਦੇ ਉੱਤੇ ਭਾਜਪਾ ਵਾਲਿਆਂ ਨੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਵੀ ਧਮਕੀ ਦੇ ਦਿੱਤੀ ਸੀ ਕਿ ਅਸੀਂ ਸਰਕਾਰ ਚੋਂ ਨਿਕਲ ਜਾਣਾ।
ਇਸ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਸਾਰੇ ਕਹਿੰਦੇ ਸੀ ਵੱਖਰਾ ਮਾਹੌਲ ਹੋਵੇਗਾ, ਤੇ ਮੈਂ ਪਹਿਲਾਂ ਹੀ ਕਹਿ ਦਿੱਤਾ ਸੀ ਵੱਖਰਾ ਨਹੀਂ ਹੋਵੇਗਾ, ਕਿਉਂਕਿ ਹੇਠਲੇ ਪੱਧਰ ਤੇ ਪੰਚ, ਸਰਪੰਚ, ਸ਼ਹਿਰ ਦੇ ਕੌਂਸਲਰ, ਪ੍ਰਧਾਨ ਤੇ ਮੇਅਰ ਵਾਸਤੇ ਬਹੁਤੇ ਲੋਕ ਉਹ ਅੱਗੇ ਆਉਂਦੇ ਆ ਜਿਹੜੇ ਕਾਂਗਰਸੀ ਰਾਜ ਵਿੱਚ ਕਾਂਗਰਸੀ ਸੀ, ਅਕਾਲੀਆਂ ਦੇ ਰਾਜ ਵਿੱਚ ਅਕਾਲੀ ਸੀ, ਤੇ ਹੁਣ ਆਮ ਆਦਮੀ ਪਾਰਟੀ ਦੇ ਰਾਜ ਵਿੱਚ ਸਭ ਤੋਂ ਵੱਧ ਇਹਨਾਂ ਵਾਲੇ ਪਟਕੇ ਮੋਢੇ ਤੇ ਰੱਖੀ ਫਿਰਦੇ ਆ। ਉਹਨਾਂ ਦਾ ਕੰਮ ਹੀ ਹੈ ਕਿ ਜਿਹੜੀ ਮਰਜ਼ੀ ਸਰਕਾਰ ਆ ਜੇ, ਉਹਦੇ ਸਭ ਤੋਂ ਵੱਡੇ ਸਮਰਥਕ ਬਣਨਾ ਤੇ ਚੋਣਾਂ 'ਚ ਧੱਕੇਸ਼ਾਹੀ ਕਰਨੀ ਹੈ। ਧੱਕੇਸ਼ਾਹੀ ਨਾ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਕਰਾਈ ਸੀ, ਨਾ ਕੈਪਟਨ ਅਮਰਿੰਦਰ ਸਿੰਘ ਨੇ, ਤੇ ਨਾ ਅਸੀਂ ਭਗਵੰਤ ਮਾਨ ਨੂੰ ਕਹਿ ਸਕਦੇ ਹਾਂ। ਹੇਠਲੇ ਪੱਧਰ ਦੇ ਉੱਤੇ ਜਿਹੜੇ ਚੌਧਰਾਂ ਦੇ ਦਾਅਵੇਦਾਰ ਆ ਉਹ ਕਰਦੇ ਆ। ਇਹਦਾ ਨਤੀਜਾ ਇਹ ਨਿਕਲਦਾ ਕਿ ਬਹੁਤਿਆਂ ਥਾਵਾਂ ਤੇ ਲੋਕ ਵੋਟਾਂ ਪਾਉਣ ਵਾਲੇ ਦਿਨ ਵੋਟ ਪਾ ਕੇ ਆਉਂਦੇ ਆ ਤੇ ਕਈ ਵਾਰੀ ਇਦਾਂ ਦਾ ਮਾਹੌਲ ਬਣ ਜਾਂਦਾ ਕਿ ਉਹ ਘਰੋਂ ਕਹਿ ਦਿੰਦੇ ਮੈਂ ਨਹੀਂ ਜਾਣਾ ਯਾਰ, ਛੱਡੋ, ਉੱਥੇ ਕੀ ਪਤਾ ਕਦੋਂ ਲੜਾਈ ਹੋ ਜਾਣੀ। ਇਹ ਬੰਦ ਹੋਣਾ ਚਾਹੀਦਾ। ਮੈਂ ਬਹੁਤ ਸਾਲ ਪਹਿਲਾਂ, ਤਕਰੀਬਨ ਵੀਹ ਪੱਚੀ ਸਾਲ ਪਹਿਲਾਂ ਸਰਕਾਰੀ ਟੀਵੀ ਦੂਰਦਰਸ਼ਨ ਤੋਂ ਇਹ ਗੱਲ ਆਖੀ ਸੀ, ਤੁਸੀਂ ਮਾਰਕੀਟ ਕਮੇਟੀਆਂ ਦੇ ਮੈਂਬਰ ਤੇ ਚੇਅਰਮੈਨ ਨਾਮਜ਼ਦ ਕਰਦੇ ਹੀ ਹੋ, ਚੁੱਪ ਕਰਕੇ ਪਿੰਡਾਂ ਦੀਆਂ ਪੰਚਾਇਤਾਂ ਦੇ ਸਰਪੰਚ ਤੇ ਮੈਂਬਰ ਤੇ ਸ਼ਹਿਰਾਂ ਦੀਆਂ ਕੌਂਸਲਾਂ, ਕਮੇਟੀਆਂ ਤੇ ਕਾਰਪੋਰੇਸ਼ਨਾਂ ਦੇ ਜਿਹੜੇ ਮੈਂਬਰ ਤੇ ਪ੍ਰਧਾਨ ਜਾਂ ਚੇਅਰਮੈਨ ਤੇ ਮੇਅਰ ਆ, ਇਹ ਵੀ ਤੁਸੀਂ ਉੱਥੇ ਚੰਡੀਗੜ੍ਹ ਤੋਂ ਨਾਮਜ਼ਦ ਕਰਕੇ ਨੋਟੀਫਾਈ ਕਰ ਦਿਆ ਕਰੋ। ਨਾ ਕਰਾਓ ਇਹਨਾਂ ਚੋਣਾਂ ਨੂੰ। ਇਹਨਾਂ ਚੋਣਾਂ ਦੇ ਵਿੱਚ ਹਰ ਵਾਰੀ ਜੇ ਇਹੋ ਹੀ ਖੱਪਖਾਨਾ ਹੋਣਾ, ਜਿਸ ਕੀ ਲਾਠੀ ਉਸ ਕੀ ਭੈਂਸ ਵਾਲਾ ਮੁਹਾਵਰਾ, ਜਿਹਦੇ ਹੱਥ 'ਚ ਤਾਕਤ ਹੈ, ਤਾਕਤ ਵਾਲਾ ਉੱਪਰੋਂ ਆਖੇ ਨਾ ਆਖੇ, ਹੇਠਾਂ ਅਫਸਰਸ਼ਾਹੀ ਜਿਹੜੀ ਆ ਉਸ ਤਾਕਤ ਵਾਲੀ ਪਾਰਟੀ ਦੇ ਕਰਿੰਦਿਆਂ ਨਾਲ ਇੱਦਾਂ ਇੱਕਮਿਕ ਹੋ ਜਾਂਦੀ ਹੈ ਕਿ ਜੋ ਕੁਝ ਉਹ ਕਹਿੰਦੇ ਆ ਉਹ ਸਾਰਾ ਕੁਝ ਇੰਨ ਬਿਨ ਲਾਗੂ ਕਰਨ ਦਾ ਯਤਨ ਕੀਤਾ ਜਾਂਦਾ ਤਾਂ ਕਿ ਇਹ ਕਰਿੰਦੇ ਖੁਸ਼ ਹੋਣ ਤੇ ਆਪਣੇ ਉੱਪਰਲੇ ਮਾਲਕ ਨੂੰ ਜਾ ਕੇ ਦੱਸਣ ਤੇ ਸਾਡਾ ਵੀ ਫਾਇਦਾ ਹੋ ਜਾਏ। ਇਸ ਵਾਰੀ ਵੀ ਬਥੇਰੇ ਥਾਵਾਂ ਤੇ ਕੁਝ ਹੋ ਗਿਆ ਸੀ। ਕੁਝ ਥਾਵਾਂ ਦੇ ਉੱਤੇ ਰੌਲਾ ਪਿਆ ਤੇ ਹਾਈ ਕੋਰਟ ਨੇ ਬਾਅਦ ਚ ਆਖਿਆ ਕਿ ਰੌਲਾ ਬੇਲੋੜਾ ਸੀ, ਇਹੋ ਜਿਹੀ ਕੋਈ ਗੱਲ ਉੱਤੇ ਹੋਈ ਨਹੀਂ। ਜਦੋਂ ਪੰਚਾਇਤਾਂ ਦੀਆਂ ਕੋਈ ਥਾਵਾਂ ਤੇ ਚੋਣਾਂ ਰੋਕ ਦਿੱਤੀਆਂ ਗਈਆਂ, ਸਾਰੇ ਆਖਣ ਜੀ ਹੇਰਾ ਫੇਰੀ, ਅਦਾਲਤ ਨੇ ਮੰਨ ਲਿਆ, ਪਰ ਅਦਾਲਤ ਨੇ ਕੁਝ ਦਿਨਾਂ ਦੀ ਸੁਣਵਾਈ ਤੋਂ ਬਾਅਦ ਕਹਿ ਦਿੱਤਾ ਸੀ ਕਿ ਇਹੋ ਜਿਹੀ ਗੱਲ ਸਾਹਮਣੇ ਆਈ ਕੋਈ ਨਹੀਂ। ਇਹਦਾ ਮਤਲਬ ਦੋ ਹੀ ਆ, ਦੋ ਮਤਲਬ ਜਿਹੜੇ ਉਹਨਾਂ ਚੋਂ ਇੱਕ ਤਾਂ ਇਹ ਆ ਕਿ ਸੱਚਮੁੱਚ ਕੁਝ ਹੋਈ ਨਾ ਹੋਵੇ ਤੇ ਝੂਠੀਆਂ ਸ਼ਿਕਾਇਤਾਂ ਕੀਤੀਆਂ ਹੋਣ। ਦੂਸਰਾ ਇਹ ਹੈ ਕਿ ਜਿਨ੍ਹਾਂ ਨੇ ਕੀਤੀ ਹੋਵੇ ਉਹਨਾਂ ਦਾ ਤੇ ਦੂਸਰੀ ਧਿਰ ਦਾ ਸਮਝੌਤਾ ਹੋ ਗਿਆ ਹੋਵੇ, ਉਹ ਜਿਹੜਾ ਉੱਤਰ ਘਾਟੋ ਮੈਂ ਚੜ੍ਹਾਂ ਵੀ ਚੱਲ ਪਿਛਲੀ ਵਾਰੀ ਤੁਸੀਂ ਪ੍ਰਧਾਨ ਸੀ, ਹੁਣ ਸਾਨੂੰ ਬਣ ਲੈਣ ਦਿਓ, ਹਾਂ ਬਹੁਤੀ ਗੱਲ ਹੈ ਤੇ ਆਪਣੇ ਦੋ ਬੰਦੇ ਵਿੱਚ ਪਵਾ ਲਓ। ਇਹ ਵੀ ਸਮਝੌਤੇ ਹੁੰਦੇ ਆ, ਖਾਣ ਪੀਣ ਦੇ ਵੀ ਸਮਝੌਤੇ ਹੁੰਦੇ ਆ। ਕਈਆਂ ਥਾਵਾਂ ਤੇ ਅਸੀਂ ਇੱਕ ਹੋਰ ਅਜੀਬੋ-ਗਰੀਬ ਸਮਝੌਤਾ ਹੁੰਦਾ ਵੀ ਵੇਖਿਆ ਕਿ ਜਿਹੜਾ ਪਹਿਲਿਆਂ ਨੇ ਖਾਧਾ ਸੀ, ਦੂਸਰਿਆਂ ਨੇ ਆਖਿਆ ਗੱਲ ਸਿੱਧੀ ਜਿਹੀ ਆ, ਜਾਂ ਤਾਂ ਤੁਹਾਨੂੰ ਜੇਲ੍ਹ ਘੱਲਾਂਗੇ ਜਾਂ ਤੁਸੀਂ ਖਾਧਾ ਇੰਨਾ, ਇਹਦੇ ਚੋਂ ਅੱਧੋ ਅੱਧ ਆ, ਪਰਚਾ ਦਰਜ ਕਰਾਉਂਦੇ ਕੋਈ ਨਹੀਂ, ਪੁਲਿਸ ਨੂੰ ਬੁਲਾਉਂਦੇ ਕੋਈ ਨਹੀਂ, ਚੁੱਪ ਕਰਕੇ ਸਾਡਾ ਅੱਧਾ ਰੱਖ ਦਿਓ, ਬਾਕੀ ਤੁਸੀਂ ਅੱਧਾ ਹਜਮ ਕਰ ਲਓ, ਨਹੀਂ ਤਾਂ ਤੁਸੀਂ ਵੀ ਔਖੇ ਹੋਵਾਂਗੇ, ਅਸੀਂ ਵੀ ਔਖੇ ਹੋਵਾਂਗੇ, ਦੋਵੇਂ ਤਰ੍ਹਾਂ ਔਖੇ ਹੋਵਾਂਗੇ। ਇਹਦੇ ਨਾਲ ਬਿਹਤਰ ਆ ਕਿ ਆਪਾਂ ਬੰਨੇ ਉੱਤੇ ਅੱਧੋ ਅੱਧ ਵੰਡ ਦਈਏ। ਇਹ ਵੀ ਕੰਮ ਹੁੰਦਾ ਰਿਹਾ। ਹੁਣ ਇਹ ਸਾਰੀਆਂ ਜਿਹੜੀਆਂ ਘਟਨਾਵਾਂ ਨੇ, ਇਹਨਾਂ ਦੇ ਕਿਸੇ ਪੜਤਾਲ ਦੇ ਵਿੱਚ ਸਾਹਮਣੇ ਨਹੀਂ ਆ ਸਕਣਾ, ਨਾ ਇਹ ਗੱਲਾਂ ਸਾਬਤ ਹੁੰਦੀਆਂ ਹੁੰਦੀਆਂ। ਜਿਹੜੀਆਂ ਗੱਲਾਂ ਸਾਬਤ ਹੋ ਸਕਦੀਆਂ ਉਹ ਸਿਰਫ ਕਾਨੂੰਨੀ ਪੱਖ ਨੇ। ਜਸਟਿਸ ਨਿਰਮਲਜੀਤ ਕੌਰ ਜਿਹੜੇ ਆ, ਉਹਨਾਂ ਦੇ ਉੱਤੇ ਕਦੇ ਪੱਖਪਾਤ ਦਾ ਦੋਸ਼ ਲੱਗਾ ਨਹੀਂ। ਮੈਨੂੰ ਆਸ ਹੈ ਕਿ ਬਿਲਕੁਲ ਠੀਕ ਢੰਗ ਨਾਲ ਉਹ ਜਾਂਚ ਪੜਤਾਲ ਕਰਨਗੇ, ਪਰ ਜਿਨ੍ਹਾਂ ਤੋਂ ਕਰਨੀ ਆ ਉਹ ਤਾਂ ਨਿਰਪੱਖ ਨਹੀਂ ਨਾ, ਉਹਨਾਂ ਤੇ ਚੋਣਾਂ ਵਾਲੇ ਚੌਧਰੀਆਂ ਨੂੰ ਕੌਣ ਸਮਝਾਊਗਾ? ਇਸ ਕਰਕੇ ਵਾਹਵਾ ਸੰਭਲ ਕੇ ਕੰਮ ਕਰਨਾ ਪੈਣਾ।
ਪੰਨੂ ਸਾਹਿਬ, ਅਗਲੀ ਖਬਰ ਗੁਜਰਾਤ ਤੋਂ ਲੈਣੀ ਹੈ। ਗੁਜਰਾਤ ਦੇ ਵਿੱਚ ਸਰਦਾਰ ਪਟੇਲ ਦੀ ਛੇ ਵਿੱਘੇ ਜ਼ਮੀਨ ਸੀ ਜਿਹੜੀ ਉਹ ਜਿਹੜੀ ਹੈ ਹੜੱਪ ਲਈ ਸੀ ਤੇ ਹੁਣ ਉਹ ਜਾਂਚ ਹੋਈ ਹੈ ਤੇ ਉਸ ਤੋਂ ਬਾਅਦ ਸਜ਼ਾ ਵੀ ਜਿਹੜੀ ਕਹਿੰਦੇ ਹੋ ਰਹੀ ਹੈ। ਇਹ ਪੂਰਾ ਮਾਮਲਾ ਕੀ ਹੈ ਜੀ?
ਸਰਦਾਰ ਪਟੇਲ, ਸਰਦਾਰ ਵੱਲਭ ਭਾਈ ਪਟੇਲ ਪੂਰਾ ਨਾਮ ਉਹਨਾਂ ਦਾ ਸੀ, ਉਹ ਕਾਂਗਰਸ ਦੇ ਬਹੁਤ ਵੱਡੇ ਲੀਡਰਾਂ ਚੋਂ ਸਨ। ਮਹਾਤਮਾ ਗਾਂਧੀ ਦੇ ਸਾਥੀ ਦੋਵੇਂ ਗੁਜਰਾਤ ਚੋਂ ਆਏ ਸੀਗੇ। ਪੰਡਿਤ ਜਵਾਹਰ ਲਾਲ ਨਹਿਰੂ ਵੀ ਉਹਨਾਂ ਦੇ ਸਾਥੀਆਂ ਚੋਂ ਸੀ। ਬੜੀ ਵਾਰੀ ਇਹ ਵੀ ਰੌਲਾ ਪਿਆ ਕਿ ਪੰਡਿਤ ਨਹਿਰੂ ਬਦੋ ਬਦੀ ਪ੍ਰਧਾਨ ਮੰਤਰੀ ਬਣਾਤਾ, ਪ੍ਰਧਾਨ ਮੰਤਰੀ ਤਾਂ ਵੱਲਭ ਭਾਈ ਪਟੇਲ ਬਣਨਾ ਚਾਹੁੰਦਾ ਸੀ ਤੇ ਕਹਿੰਦੇ ਬਣਨਾ ਚਾਹੀਦਾ ਵੀ ਸੀ, ਪਰ ਵੱਲਭ ਭਾਈ ਪਟੇਲ ਨੇ ਆਪ ਆਖਿਆ ਸੀ ਕਿ ਮੈਨੂੰ ਨਹੀਂ, ਤੁਸੀਂ ਪੰਡਿਤ ਨਹਿਰੂ ਨੂੰ ਪ੍ਰਧਾਨ ਮੰਤਰੀ ਬਣਾ ਦਿਓ, ਨਾ ਤਾਂ ਉਹਨੇ ਪ੍ਰਪੋਜ਼ ਕੀਤਾ ਸੀ। ਦੂਸਰੀ ਗੱਲ ਇਹ ਵੀ ਹੈ ਕਿ ਜਦੋਂ ਪੰਡਿਤ ਜਵਾਹਰ ਲਾਲ ਨਹਿਰੂ ਕੰਮ ਕਰਦਾ ਸੀ ਤੇ ਵੱਲਭ ਭਾਈ ਪਟੇਲ ਨੇ ਗ੍ਰਹਿ ਮੰਤਰੀ ਹੁੰਦਿਆਂ ਇਹ ਚਿੱਠੀ ਲਿਖੀ ਸੀ ਕਿ ਪੰਡਿਤ ਜਵਾਹਰ ਲਾਲ ਨਹਿਰੂ ਦੀ ਸਿਹਤ ਖਰਾਬ ਹੈ, ਉਹਨੂੰ ਕੰਮ ਬਹੁਤ ਜ਼ਿਆਦਾ ਪੈ ਰਿਹਾ, ਉਹਦੇ ਕੰਮ ਨੂੰ ਕਿਸੇ ਢੰਗ ਨਾਲ ਘਟਾਉਣ ਦਾ ਯਤਨ ਕਰਨਾ ਚਾਹੀਦਾ। ਪ੍ਰਚਾਰ ਤਾਂ ਇਹ ਵੀ ਕੀਤਾ ਗਿਆ ਸੀ ਕਿ ਵੱਲਭ ਭਾਈ ਪਟੇਲ ਦਾ ਦੇਹਾਂਤ ਹੋਇਆ ਤੇ ਪੰਡਿਤ ਨਹਿਰੂ ਆਇਆ ਨਹੀਂ। ਬਾਅਦ ਵਿੱਚ ਉਹ ਵੀਡੀਓ ਸਾਹਮਣੇ ਆ ਗਈਆਂ। ਉਦੋਂ ਵੀਡੀਓ ਵਾਲੇ ਕੈਮਰੇ ਬਹੁਤ ਥੋੜ੍ਹੇ ਹੁੰਦੇ ਸੀ, ਪਰ ਕਿਉਂਕਿ ਦੇਸ਼ ਦੇ ਗ੍ਰਹਿ ਮੰਤਰੀ ਦਾ ਦੇਹਾਂਤ ਹੋਇਆ ਸੀ, ਡਿਪਟੀ ਪ੍ਰਧਾਨ ਮੰਤਰੀ ਦਾ, ਇਸ ਕਰਕੇ ਵੀਡੀਓ ਬਣੀਆਂ ਸੀ, ਉਹ ਵੀਡੀਓ ਸਾਹਮਣੇ ਆ ਗਈਆਂ ਕਿ ਉਹਦੀ ਅਰਥੀ ਦੇ ਪਿੱਛੇ ਪਿੱਛੇ ਪੰਡਿਤ ਜਵਾਹਰ ਲਾਲ ਨਹਿਰੂ ਜਾਂਦੇ ਸੀ। ਹੁਣ ਜਿਹੜੇ ਸਰਦਾਰ ਪਟੇਲ ਦੇ ਨਾਂ ਦੇ ਉੱਤੇ ਰਾਜਨੀਤੀ ਕੀਤੀ ਜਾਂਦੀ ਸੀ, ਸਰਦਾਰ ਪਟੇਲ ਦੇ ਆਪਣੇ ਗੁਜਰਾਤ ਦੇ ਵਿੱਚ, ਉਹਨਾਂ ਦੇ ਆਪਣੇ ਰਾਜ ਦੇ ਵਿੱਚ ਐਡਾ ਵੱਡਾ ਘਪਲਾ ਹੋ ਗਿਆ ਕਿ ਸਰਦਾਰ ਪਟੇਲ ਦੀ ਖਾਨਦਾਨੀ ਜ਼ਮੀਨ ਜਿਹੜੀ ਹੈ ਉਹਦੇ ਦਾਦੇ ਪੜਦਾਦੇ ਦੇ ਵੇਲੇ ਤੋਂ ਤੁਰੀ ਆਉਂਦੀ ਸੀ, ਛੇ ਵਿਘੇ ਜ਼ਮੀਨ ਸੀ, ਉਹ ਉੱਥੇ ਠੱਗਾਂ ਚੋਰਾਂ ਨੇ ਵੇਚ ਲਈ ਹੈ। ਜੇ ਦੇਸ਼ ਦੇ ਸਾਬਕਾ ਡਿਪਟੀ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਦੇ ਪਰਿਵਾਰ ਦੀ ਜ਼ਮੀਨ ਇਸ ਤਰ੍ਹਾਂ ਵੇਚੀ ਜਾ ਸਕਦੀ ਹੈ ਤੇ ਕਿਹਦੇ ਨਾਲ ਇਹੋ ਜਿਹੀ ਧੋਖਾਧੜੀ ਨਹੀਂ ਹੋ ਸਕਦੀ? ਇਹਦਾ ਮਤਲਬ ਕਿਸੇ ਨਾਲ ਵੀ ਹੋ ਸਕਦੀ ਹੈ। ਹੁਣ ਪਤਾ ਲੱਗਾ ਕਿ ਉਹ ਕੇਸ ਫਿਰ ਅਦਾਲਤ ਵਿੱਚ ਗਿਆ, ਸ਼ਾਇਦ ਉਹਨਾਂ ਨੂੰ ਕੋਈ ਸਜ਼ਾਵਾਂ ਵਗੈਰਾ ਹੋਣ ਦੀ ਵੀ ਚਰਚਾ, ਸਾਰੀ ਖਬਰ ਤਾਂ ਮੇਰੇ ਕੋਲ ਅਜੇ ਨਹੀਂ ਆਈ, ਬਾਅਦ ਚ ਆਵੇਗੀ। ਪਰ ਇਹ ਆਪਣੇ ਆਪ 'ਚ ਹੈਰਾਨੀ ਵਾਲੀ ਗੱਲ ਹੈ ਕਿ ਇਹ ਵੀ ਕੁਝ ਹੋ ਜਾਂਦਾ।
ਇਹਦੇ ਤੋਂ ਪਹਿਲਾਂ ਅਸੀਂ ਬਿਹਾਰ ਤੇ ਯੂਪੀ 'ਚ ਵੇਖਿਆ ਸੀ, ਉੱਥੇ ਕੁਝ ਲੋਕਾਂ ਨੇ ਵੱਡੇ ਲੀਡਰਾਂ ਦੇ ਨਾਂ ਤੇ ਬਣੀਆਂ ਜਾਇਦਾਦਾਂ ਜਾਇਦਾਦਾਂ ਛੱਡੋ, ਸਾਂਝੀਆਂ ਯਾਦਗਾਰਾਂ ਤੱਕ ਵੇਚ ਲਈਆਂ ਸਨ। ਇਸ ਭਾਰਤ ਦੇ ਵਿੱਚ ਕੋਈ ਕੁਝ ਵੀ ਕਰ ਸਕਦਾ, ਕੀ ਪਤਾ ਕੱਲ੍ਹ ਨੂੰ ਕਿਸੇ ਨੇ ਕਿੱਡਾ ਕੁ ਵੱਡਾ ਸੌਦਾ ਮਾਰ ਜਾਣਾ। ਪਰ ਜਿਸ ਵੀ ਦੇਸ਼ ਦੇ ਵਿੱਚ ਇਹੋ ਜਿਹੀਆਂ ਗੱਲਾਂ ਹੋਣ, ਉੱਥੋਂ ਦੀ ਸਰਕਾਰ ਨੂੰ ਇਹਦੇ ਵਾਸਤੇ ਪ੍ਰਬੰਧ ਕਰਨੇ ਚਾਹੀਦੇ ਆ ਕਿ ਜਿਹੜੀ ਇੱਕ ਹੋ ਗਈ ਸੋ ਹੋ ਗਈ, ਇਹਦੇ ਤੋਂ ਬਾਅਦ ਕੋਈ ਹੋਰ ਨਾ ਹੋ ਸਕੇ। ਬਦਕਿਸਮਤੀ ਨਾਲ ਇੱਥੇ ਪ੍ਰਬੰਧ ਕਰਨੇ ਕਿਹਨੇ ਆ? ਪ੍ਰਧਾਨ ਮੰਤਰੀ ਸਾਹਿਬ ਤਾਂ ਰਾਜਨੀਤੀ ਤੇ ਵਿਦੇਸ਼ ਦੌਰਿਆਂ ਤੋਂ ਵਿਹਲੇ ਨਹੀਂ ਹੁੰਦੇ। ਸੂਬਿਆਂ ਦੇ ਵਿੱਚ ਸਰਕਾਰਾਂ 'ਚ ਇਹੋ ਜਿਹੇ ਲੋਕ ਬੈਠੇ ਆ ਜਿਹੜੇ ਲੋਕਾਂ ਦੇ ਆਪਣੇ ਉੱਤੇ ਛੱਤੀ ਕਿਸਮ ਦੇ ਦੋਸ਼ ਲੱਗਦੇ ਪਏ ਆ। ਇੱਕ ਬੰਦੇ ਦੇ ਉੱਤੇ ਬਹੱਤਰ ਮੁਕੱਦਮੇ ਬਣਦੇ ਆ, ਸੱਤਰ ਹਜ਼ਾਰ ਕਰੋੜ ਤੋਂ ਵੱਧ ਦੀ ਹੇਰਾਫੇਰੀ ਦਾ ਦੋਸ਼ ਲੱਗਦਾ, ਔਰ ਦੋਸ਼ ਵੀ ਪਬਲਿਕ ਜਲਸੇ 'ਚ ਦੇਸ਼ ਦਾ ਪ੍ਰਧਾਨ ਮੰਤਰੀ ਲਾਉਂਦਾ ਤੇ ਤਿੰਨ ਦਿਨ ਬਾਅਦ ਉਹ ਬੰਦਾ ਪ੍ਰਧਾਨ ਮੰਤਰੀ ਦੀ ਪਾਰਟੀ ਵਾਲੇ ਗੱਠਜੋੜ 'ਚ ਆ ਜਾਂਦਾ ਤੇ ਪ੍ਰਧਾਨ ਮੰਤਰੀ ਸਾਹਿਬ ਉਹਦੇ ਸਾਰੇ ਦੋਸ਼ਾਂ ਤੇ ਐਬਾਂ ਨੂੰ ਤੇ ਆਪਣੀ ਤਕਰੀਰ ਨੂੰ ਭੁੱਲ ਕੇ ਉਸ ਬੰਦੇ ਨੂੰ ਰਾਜ ਦਾ ਡਿਪਟੀ ਮੁੱਖ ਮੰਤਰੀ ਬਣਾ ਦਿੰਦੇ ਆ। ਉਹ ਅਗਲੀਆਂ ਚੋਣਾਂ 'ਚ ਵੀ ਕਹਿੰਦਾ, ਇਹ ਨਹੀਂ ਜੀ ਪਤਾ ਸਰਕਾਰ ਕਿਹਦੀ ਆਉਣੀ ਤੇ ਕਿਹਦੀ ਨਹੀਂ ਆਉਣੀ, ਇਹ ਨਹੀਂ ਪਤਾ ਕੌਣ ਮੁੱਖ ਮੰਤਰੀ ਬਣੂ ਕੌਣ ਨਹੀਂ ਬਣੂ, ਪਰ ਇਹ ਪਤਾ ਜੇ ਡਿਪਟੀ ਮੁੱਖ ਮੰਤਰੀ ਮੈਂ ਹੀ ਬਣਨਾ। ਜਿਸ ਦੇਸ਼ ਦੇ ਵਿੱਚ ਇਹੋ ਜਿਹੇ ਕੰਮ ਹੁੰਦੇ ਹੋਣ, ਉੱਥੇ ਕੋਈ ਬਹੁਤਾ ਇਸ ਗੱਲ ਦਾ ਧਿਆਨ ਨਹੀਂ ਦਿੰਦਾ ਕਿ ਸਰਦਾਰ ਪਟੇਲ ਦੀ ਖਾਨਦਾਨੀ ਜ਼ਮੀਨ ਕਿੱਦਾਂ ਵਿਕੀ ਤੇ ਕਿਹਨੇ ਵੇਚਤੀ। ਉੱਦਾਂ ਇਹ ਸਾਫ਼ ਹੈ ਕਿ ਹਰ ਰਾਜ ਦੇ ਵਿੱਚ ਇਹੋ ਜਿਹੇ ਕੰਮ ਮਾਲ ਮਹਿਕਮੇ ਦੇ ਅਫਸਰਾਂ ਦੀ ਆਪਣੀ ਮਿਲੀ ਭੁਗਤ ਤੋਂ ਬਗੈਰ ਕਦੇ ਨਹੀਂ ਹੁੰਦੇ। ਤੇ ਗੁਜਰਾਤ ਦੇ ਜਿਹੜੇ ਮਾਲ ਮਹਿਕਮੇ ਅਧਿਕਾਰੀ ਆ, ਉਹ ਵੀ ਐਡੇ ਜਵਾਕ ਨਹੀਂ, ਐਡੇ ਮਾਸੂਮ ਨਹੀਂ ਕਿ ਉਹਨਾਂ ਨੂੰ ਪਤਾ ਨਾ ਹੋਵੇ ਕਿ ਸਰਦਾਰ ਪਟੇਲ ਦੇ ਖਾਨਦਾਨ ਦੀ ਜ਼ਮੀਨ ਹੈ, ਜੇ ਉੱਥੇ ਵੀ ਇਹ ਵਿਕ ਗਈ ਆ ਤੇ ਸਰਦਾਰ ਪਟੇਲ ਦੇ ਆਪਣੇ ਰਾਜ ਵਿੱਚ ਵਿਕ ਗਈ ਹੈ ਤੇ ਫਿਰ ਭਾਰਤ ਵਿੱਚ ਕਿਤੇ ਵੀ ਹੋ ਸਕਦਾ, ਕੁਝ ਵੀ ਹੋ ਸਕਦਾ। ਲੋਕਾਂ ਨੂੰ ਇਸ ਗੱਲ ਵਾਸਤੇ ਮਾਨਸਿਕ ਤੌਰ ਤੇ ਤਿਆਰ ਰਹਿਣਾ ਚਾਹੀਦਾ।
ਪੰਨੂ ਸਾਹਿਬ, ਨੇਪਾਲ ਦੇ ਵਿੱਚ ਵੀ ਹਿੰਸਾ ਜਿਹੜੀ ਉਹ ਭੜਕੀ ਹੈ, ਦੋ ਧਰਾਵਾਂ ਦੋ ਵਿਚਾਰ ਉੱਥੇ ਚੱਲ ਰਹੇ ਨੇ। ਇੱਕ ਪਾਸੇ ਤਾਂ ਹੈਗਾ ਕਿ ਰਾਜਸ਼ਾਹੀ ਰਾਜਤੰਤਰ ਜਿਹੜਾ ਉਹ ਉੱਥੇ ਹੋਵੇ, ਤੇ ਦੂਸਰੇ ਪਾਸੇ ਉੱਥੇ ਡੈਮੋਕ੍ਰੇਸੀ ਦੀ ਵੀ ਗੱਲ ਹੋ ਰਹੀ ਹੈ ਕਿ ਉਹ ਵੀ ਉੱਥੇ ਹੋਣੀ ਚਾਹੀਦੀ ਹੈ। ਸੋ ਪੰਨੂ ਸਾਹਿਬ, ਜਿਹੜੇ ਇੱਥੇ ਦੋ ਵਿਚਾਰ ਸਾਡੇ ਸਾਹਮਣੇ ਆ ਰਹੇ ਨੇ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਤੇ ਜਿਹੜੀ ਇਹ ਨੇਪਾਲ ਦੀ ਹਿੰਸਾ, ਕੀ ਇਹ ਰੋਕੀ ਜਾ ਸਕੇਗੀ?
ਦੇਖੋ, ਨੇਪਾਲ ਦੇ ਵਿੱਚ ਸਦੀਆਂ ਤੱਕ ਰਾਜਸ਼ਾਹੀ ਰਹੀ, ਰਾਜਿਆਂ ਦਾ ਰਾਜ ਰਿਹਾ। ਉੱਥੇ ਦੋ ਪਰਿਵਾਰਾਂ ਦਾ ਰਾਜ ਹੁੰਦਾ ਸੀ, ਕਦੇ ਉਹ ਧੱਕੇ ਨਾਲ ਕਬਜ਼ਾ ਕਰ ਲੈਂਦੇ ਸੀ ਤੇ ਕਦੇ ਉਹ ਕਰ ਲੈਂਦੇ ਸੀ। ਉੱਨੀ ਸੌ ਪੰਜਾਹ ਤੋਂ ਬਾਅਦ ਵੀ ਕੁਝ ਸਮਾਂ ਇੱਕ ਪਰਿਵਾਰ ਦਾ ਰਾਜ ਰਿਹਾ ਤੇ ਕੁਝ ਸਮਾਂ ਇੱਕ ਪਰਿਵਾਰ ਦਾ ਰਾਜ ਰਿਹਾ। ਦੋਵਾਂ ਹੀ ਰਾਜ ਪਰਿਵਾਰ ਜਿਹੜੇ ਆ, ਜਿਹੜੇ ਇੱਕ ਦੂਸਰੇ ਤੋਂ ਧੱਕੇ ਨਾਲ ਰਾਜ ਸਾਂਭਦੇ ਸੀ, ਉਹਨਾਂ ਰਾਜਿਆਂ ਦੀਆਂ ਰਿਸ਼ਤੇਦਾਰੀਆਂ ਭਾਰਤ ਦੀਆਂ ਵੱਖ-ਵੱਖ ਰਿਆਸਤਾਂ ਦੇ ਰਾਜਿਆਂ ਨਾਲ ਆ। ਔਰ ਕਈ ਥਾਵੇਂ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਦੀ ਇੱਕ ਕੁੜੀ ਉਸ ਪਰਿਵਾਰ ਨਾਲ ਵਿਆਹੀ ਤੇ ਇੱਕ ਉਸ ਨਾਲ, ਯਾਨੀ ਨੇਪਾਲ 'ਚ ਉਹਦਾ ਰਾਜ ਆਵੇ ਜਾਂ ਉਹਦਾ ਆਵੇ, ਆਪਣੀ ਕੁੜੀ ਤੇ ਮਹਾਰਾਣੀ ਹੋਣੀ ਹੋਣੀ ਆ, ਇਹ ਵੀ ਸੋਚ ਕੇ ਕਈਆਂ ਨੇ ਰਿਸ਼ਤੇ ਕੀਤੇ ਆ।
ਸਾਡੇ ਸਮਿਆਂ ਦੇ ਵਿੱਚ ਉੱਥੇ ਕਿੰਗ ਬੀਰ ਬਰਿੰਦਰ ਬਿਕਰਮ ਸ਼ਾਹ ਹੁੰਦਾ ਸੀ, ਉਹਦੀ ਪਤਨੀ ਸੀ ਮਹਾਰਾਣੀ ਐਸ਼ਵਰਿਆ। ਉਹਨਾਂ ਦਾ ਪੁੱਤਰ ਜਿਹੜਾ ਸੀ, ਉਹਨੇ ਇੱਕ ਦਿਨ ਉਸ ਯੁਵਰਾਜ ਨੇ ਰਾਤ ਨੂੰ ਸ਼ਰਾਬ ਪੀ ਕੇ ਤੇ ਪਤਾ ਨਹੀਂ ਕੀ ਉਹਨੂੰ ਗੁੱਸਾ ਆਇਆ, ਖਾਣਾ ਖਾਂਦਾ ਪਿਆ ਸੀ ਸਾਰਾ ਟੱਬਰ, ਉਹਨੇ ਮੁੰਡੇ ਨੇ ਸ਼ਰਾਬ ਪੀ ਕੇ ਆਟੋਮੈਟਿਕ ਗਨ ਲਿਆਂਦੀ, ਮਾਂ ਵੀ ਮਾਰ ਦਿੱਤੀ, ਪਿਓ ਵੀ ਮਾਰ ਦਿੱਤਾ, ਬਾਦਸ਼ਾਹ ਵੀ, ਨਾਲ ਕੁਝ ਹੋਰ ਲੋਕ ਮਾਰਤੇ, ਕੁੱਲ ਅੱਠ ਮੌਤਾਂ ਹੋਈਆਂ ਸੀ। ਅੱਠ ਮੌਤਾਂ ਦੇ ਦਰਮਿਆਨ ਇੱਕ ਗਨਮੈਨ ਨੇ ਗੋਲੀਆਂ ਚਲਾਈਆਂ ਤੇ ਮੁੰਡਾ ਵੀ ਜ਼ਖਮੀ ਹੋ ਗਿਆ। ਫਿਰ ਮੁੰਡਾ ਹਸਪਤਾਲ ਜਾ ਪਿਆ। ਕੰਮ ਚਲਾਉਣ ਵਾਸਤੇ ਰਾਜਾ ਗਿਆਨੇਂਦਰ, ਜਿਹੜਾ ਉਸ ਰਾਜੇ ਦਾ ਵੱਡਾ ਭਰਾ ਸੀ ਪਰ ਗੱਦੀ ਤੋਂ ਰਹਿ ਗਿਆ ਸੀ, ਇਹਨੂੰ ਆਖਿਆ ਤੂੰ ਤਾਕਤ ਸੰਭਾਲ ਲਾ। ਇਹਨੇ ਤਾਕਤ ਸੰਭਾਲ ਲਈ। ਕੁਝ ਦਿਨਾਂ ਬਾਅਦ ਉਹ ਮੁੰਡਾ ਵੀ ਮਰ ਗਿਆ, ਰਾਜਕੁਮਾਰ ਜਿਹੜਾ ਸੀ। ਉਸ ਰਾਜਕੁਮਾਰ ਦੇ ਮਰਨ ਤੋਂ ਬਾਅਦ ਰਾਜਾ ਗਿਆਨੇਂਦਰ ਦੇ ਹੱਥ ਤਾਕਤ ਆ ਗਈ। ਉਦੋਂ ਬਹੁਤ ਰੌਲਾ ਇਸ ਗੱਲ ਦਾ ਪਿਆ ਸੀ ਕਿ ਰਾਜਾ ਗਿਆਨੇਂਦਰ ਜਿਹੜਾ ਇਹਨੇ ਇਹ ਕਤਲ ਕਰਵਾਏ ਹੋ ਸਕਦੇ ਆ, ਇਹਦੀ ਇਹਦੇ ਪਿੱਛੇ ਕੋਈ ਸਾਜ਼ਿਸ਼ ਹੋ ਸਕਦੀ ਆ। ਹਾਲੇ ਥੋੜ੍ਹੇ ਦਿਨ ਪਹਿਲਾਂ ਤਾਂ ਜਿਹੜਾ ਰਾਜਾ ਵੀਰ ਬਰਿੰਦਰ ਬਿਕਰਮ ਸ਼ਾਹ ਸੀ, ਉਹ ਆਪਣੀ ਪਤਨੀ ਨਾਲ ਭਾਰਤ ਦੇ ਇੱਕ ਪ੍ਰਸਿੱਧ ਤੀਰਥ ਸਥਾਨ ਤੇ ਆਇਆ ਤੇ ਝੋਟੇ ਦੀ ਬਲੀ ਦੇ ਕੇ ਗਿਆ ਸੀ। ਕਹਿੰਦੇ ਸੀ ਝੋਟੇ ਦੀ ਬਲੀ ਦੇਣ ਨਾਲ ਇੱਕ ਤਾਂ ਪਰਿਵਾਰ 'ਚ ਸੁੱਖ ਸ਼ਾਂਤੀ ਰਹਿੰਦੀ ਆ, ਦੂਸਰਾ ਸੁੱਖ ਸ਼ਾਂਤੀ ਦੇ ਨਾਲ ਨਾਲ ਰਾਜ ਕਾਇਮ ਰਹਿੰਦਾ, ਤੀਸਰਾ ਇਹ ਕਿ ਮੁੰਡੇ ਵਾਸਤੇ ਕੁੜੀ ਸੋਹਣੀ ਰਾਜਕੁਮਾਰੀ ਮਿਲ ਜੇਗੀ ਤੇ ਉਹਦਾ ਵਿਆਹ ਕਰਨਾ। ਤੇ ਬਾਅਦ ਵਿੱਚ ਹੋਇਆ ਇਹ ਕਿ ਨਾ ਰਾਜਾ ਰਿਹਾ, ਨਾ ਰਾਣੀ ਰਹੀ, ਨਾ ਪੁੱਤਰ ਰਿਹਾ, ਨਾ ਪੁੱਤਰ ਦੇ ਵਿਆਹ ਦੀ ਕਹਾਣੀ ਰਹੀ, ਸਾਰਾ ਕੁਝ ਤਬਾਹ ਹੋ ਗਿਆ ਤੇ ਗਿਆਨੇਂਦਰ ਦੀ ਹੱਥ ਤਾਕਤ ਆ ਗਈ। ਉਹਨਾਂ ਦਿਨਾਂ 'ਚ ਫਿਰ ਰਾਜਾ ਗਿਆਨੇਂਦਰ ਦੇ ਖਿਲਾਫ ਬਹੁਤ ਮੁਜ਼ਾਹਰੇ ਹੋਏ ਤੇ ਮੁਜ਼ਾਹਰਿਆਂ ਤੋਂ ਬਾਅਦ ਪੰਚਾਇਤੀ ਸਿਸਟਮ ਚੱਲਿਆ। ਪੰਚਾਇਤੀ ਸਿਸਟਮ ਬਾਅਦ ਵਿੱਚ ਪਾਰਲੀਮੈਂਟਰੀ ਸਿਸਟਮ ਬਣ ਗਿਆ। ਪਰ ਜਦੋਂ ਦਾ ਪਾਰਲੀਮੈਂਟਰੀ ਸਿਸਟਮ ਆਇਆ, ਉਸ ਦਿਨ ਤੋਂ ਲੈ ਕੇ ਅੱਜ ਤੱਕ ਕਦੇ ਵੀ ਉੱਥੇ ਟਿਕਾਊ ਸਰਕਾਰ ਨਹੀਂ ਬਣੀ। ਇੱਕ ਸਰਕਾਰ ਆਉਂਦੀ, ਦੂਸਰੇ ਸਾਰੇ ਨੂੰ ਲਾਹੁਣ ਵਾਸਤੇ ਤੁਰ ਪੈਂਦੇ ਆ। ਇੱਕ ਵਾਰੀ ਕਾਮਰੇਡਾਂ ਦੀਆਂ ਦੋ ਤਿੰਨ ਧਿਰਾਂ ਨੇ ਰਲ ਕੇ ਸਰਕਾਰ ਬਣਾਈ ਤੇ ਛੇ ਮਹੀਨੇ ਆਪੋ 'ਚ ਇਕੱਠੇ ਨਹੀਂ ਸੀ ਰਹੇ, ਇਹ ਵੀ ਆਪੋ 'ਚ ਲੜ ਪਏ ਤੇ ਸਰਕਾਰ ਟੁੱਟ ਗਈ ਸੀ। ਹੁਣ ਉੱਥੋਂ ਦੇ ਲੋਕਾਂ ਦੇ ਵਿੱਚ ਨਾਰਾਜ਼ਗੀ ਇਸ ਗੱਲ ਤੇ ਆ ਵੀ ਰਾਜੇ ਚੰਗੇ ਸੀ ਮਾੜੇ ਸੀ, ਘੱਟੋ ਘੱਟ ਉਹਨਾਂ ਦਾ ਰਾਜ ਟਿਕਾਊ ਤਾਂ ਹੈਗਾ ਸੀ। ਇੱਕ ਰਾਜਾ ਬੈਠਾ, ਜਦੋਂ ਤੱਕ ਉਹ ਹੈਗਾ ਓਨਾ ਚਿਰ ਤੱਕ ਰਾਜ ਤਾਂ ਚੱਲਦਾ ਸੀ। ਇੱਥੇ ਤਾਂ ਹਰ ਤੀਜੇ ਦਿਨ ਪ੍ਰਧਾਨ ਮੰਤਰੀ ਬਦਲ ਜਾਂਦੇ ਆ, ਸਾਰਾ ਕੁਝ ਬਦਲ ਜਾਂਦਾ, ਸਰਕਾਰਾਂ ਡਿੱਗਦੀਆਂ ਟੁੱਟਦੀਆਂ, ਮੁੜ ਮੁੜ ਚੋਣਾਂ ਕਰਾਉਣੀਆਂ ਪੈ ਰਹੀਆਂ। ਇਹਦੇ ਵਿੱਚੋਂ ਰਾਜਾ ਗਿਆਨੇਂਦਰ ਦੇ ਜਿਹੜੇ ਸਮਰਥਕ ਆ ਉਹਨਾਂ ਨੂੰ ਮੌਕਾ ਮਿਲ ਗਿਆ। ਉਹ ਕਹਿੰਦੇ ਜੀ ਰਾਜਾ ਫੇਰ ਲਿਆਉਣਾ ਚਾਹੀਦਾ। ਜਿਹੜੇ ਸਮਰਥਕ ਉਹ ਕੌਣ ਆ? ਜਿੱਥੇ ਰਾਜਾ ਹੋਵੇ ਉੱਥੇ ਅੱਡ ਅੱਡ ਜ਼ਿਲ੍ਹਿਆਂ 'ਚ, ਤਹਿਸੀਲਾਂ 'ਚ ਕੋਈ ਦਸਾਂ ਪਿੰਡਾਂ ਵਾਲਾ ਜ਼ਗੀਰਦਾਰ ਹੁੰਦਾ, ਕੋਈ ਚਾਲੀ ਪਿੰਡਾਂ ਵਾਲਾ ਨਵਾਬ ਨਵਾਬ ਹੁੰਦਾ, ਕੋਈ ਸੌ ਪਿੰਡਾਂ ਵਾਲਾ ਸੂਬੇਦਾਰ ਹੁੰਦਾ। ਉਹ ਜਿੰਨੇ ਹੁੰਦੇ ਆ, ਜਦ ਤੱਕ ਰਾਜਾ ਓਨਾ ਚਿਰ ਉਹਨਾਂ ਦਾ ਟੌਰ ਆ। ਜਦੋਂ ਰਾਜਾ ਹੀ ਨਾ ਰਿਹਾ, ਉਹਨਾਂ ਦਾ ਟੌਰ ਵੀ ਖਤਮ। ਚੁਣੀਆਂ ਹੋਈਆਂ ਸਰਕਾਰਾਂ ਦੇ ਵਿੱਚ ਉਹਨਾਂ ਨੂੰ ਕੋਈ ਟਕੇ ਸਿਰ ਨਹੀਂ ਸੀ ਪੁੱਛਦਾ। ਹੁਣ ਜਦੋਂ ਰਾਜਾ ਗਿਆਨੇਂਦਰ ਨੇ ਪਿੱਛੇ ਜੇ ਇੱਕ ਇਹ ਸੱਦਾ ਦੇ ਦਿੱਤਾ ਦੇਸ਼ ਦੇ ਲੋਕਾਂ ਨੂੰ ਕਿ ਇਹ ਸਰਕਾਰਾਂ ਨਹੀਂ ਠੀਕ ਚੱਲ ਸਕਦੀਆਂ, ਤੁਸੀਂ ਮੇਰੀ ਮਦਦ ਕਰੋ, ਉਹਦਾ ਮਤਲਬ ਸੀ ਕਿ ਆਪਣਾ ਰਾਜੇ ਦਾ ਰਾਜ ਫਿਰ ਵਾਪਸ ਲਿਆਈਏ। ਉਹਦੀ ਇਸ ਗੱਲ ਤੋਂ ਬਾਅਦ ਜਿੰਨੇ ਜ਼ਿਲ੍ਹਿਆਂ ਦੇ ਵਿੱਚ, ਜਗੀਰਾਂ ਦੇ ਵਿੱਚ, ਪੁਰਾਣੀਆਂ ਰਿਆਸਤਾਂ ਜਿਹੜੀਆਂ ਸੀ ਛੋਟੀਆਂ-ਛੋਟੀਆਂ, ਉਹਨਾਂ ਦੇ ਸੂਬੇਦਾਰ ਨਵਾਬ ਸੀ, ਉਹ ਸਾਰੇ ਵੀ ਆਪੋ ਆਪਣੇ ਸਮਰਥਕਾਂ ਨਾਲ ਮੈਦਾਨ 'ਚ ਆ ਗਏ ਆ। ਹੁਣ ਉੱਥੇ ਪਾਰਲੀਮੈਂਟਰੀ ਸਿਸਟਮ ਦੇ ਖਿਲਾਫ ਲੜਾਈ ਆ ਤੇ ਦੂਸਰੇ ਪਾਸੇ ਜਿਹੜੇ ਪਾਰਲੀਮੈਂਟ ਸਿਸਟਮ ਦੇ ਹਮਾਇਤੀ ਆ ਉਹ ਵੀ ਸਾਹਮਣੇ ਆ। ਬਾਜ਼ਾਰਾਂ 'ਚ ਲੜਾਈ ਹੋ ਰਹੀ, ਖੂਨ ਖਰਾਬਾ ਹੋ ਰਿਹਾ। ਪਿਛਲੇ ਤਿੰਨ ਦਿਨ ਤੋਂ ਵਾਹਵਾ ਖੂਨ ਖਰਾਬਾ, ਅਗਲਿਆਂ ਦਿਨਾਂ 'ਚ ਇਹ ਖੂਨ ਖਰਾਬਾ ਵੱਧ ਸਕਦਾ।
ਜੀ ਪੰਨੂ ਸਾਹਿਬ, ਹਸਪਤਾਲਾਂ ਦੀ ਮਨਮਾਨੀਆਂ ਤੇ ਲੁੱਟਾਂ ਖੋਹਾਂ ਆਪਾਂ ਅਕਸਰ ਹੀ ਜਿਹੜੀ ਖਬਰਾਂ ਪੜ੍ਹਦੇ ਸੁਣਦੇ ਹਾਂ, ਤੇ ਇੰਦੌਰ ਤੋਂ ਇੱਕ ਖਬਰ ਆਈ ਹੈ ਮੱਧ ਪ੍ਰਦੇਸ਼ ਤੋਂ ਕਿ ਉੱਥੇ ਵੀ ਕਮਿਸ਼ਨ ਚੱਲਦੀ ਸੀ ਕਹਿੰਦੇ ਹਸਪਤਾਲ ਦੀ, ਇਹ ਪੂਰਾ ਮਾਮਲਾ ਕੀ ਹੈ ਜੀ?
ਥੋੜ੍ਹੇ ਦਿਨ ਪਹਿਲਾਂ ਅਸੀਂ ਯੂਪੀ ਤੇ ਬਿਹਾਰ ਦੀ ਖਬਰ ਸੁਣੀ ਸੀ ਕਿ ਉੱਥੇ ਹਸਪਤਾਲਾਂ ਵਾਲੇ ਜਿਹੜੇ ਆ ਉਹ ਦਲਾਲਾਂ ਨੂੰ ਕਮਿਸ਼ਨ ਦਿੰਦੇ ਆ ਔਰ ਇਹ ਵੀ ਕਹਿੰਦੇ ਆ ਕਿ ਜੇ ਮਾੜਾ ਮੋਟਾ ਮਰੀਜ਼ ਹੋਇਆ ਤੇ ਇੰਨਾ ਕਮਿਸ਼ਨ ਦਿਆਂਗੇ, ਜੇ ਕੋਈ ਪੱਕਾ ਮਰੀਜ਼ ਹੋਇਆ ਲੰਮੀ ਬਿਮਾਰੀ ਵਾਲਾ ਤੇ ਉਹਨੂੰ ਦਾਖਲ ਕਰਨਾ ਪਿਆ ਤੈਨੂੰ ਤੀਹ ਪਰਸੈਂਟ ਦਿਆਂਗੇ। ਤੇ ਇਹ ਵੀ ਕਹਿੰਦੇ ਆ ਤੂੰ ਚਿੰਤਾ ਨਾ ਕਰੀ, ਤੇਰੇ ਪੈਸੇ ਵਧਾਉਣ ਵਾਸਤੇ ਅਸੀਂ ਫਿਰ ਇੱਦਾਂ ਕਰਾਂਗੇ ਕਿ ਉਹਦੀ ਜੇ ਡੈਥ ਵੀ ਹੋ ਗਈ, ਉਹ ਮਰ ਵੀ ਗਿਆ ਤੇ ਆਈ ਸੀ ਯੂ 'ਚ ਉੱਦਾਂ ਵੀ ਭਰਤੀ ਕਰਕੇ ਤੇ ਤੈਨੂੰ ਪੈਸੇ ਦੇਈ ਜਾਵਾਂਗੇ। ਉਹ ਜਦੋਂ ਸਟਿੰਗ ਸਟਿੰਗ ਆਪਰੇਸ਼ਨ ਕੀਤਾ ਤੇ ਕਈਆਂ ਹਸਪਤਾਲਾਂ ਦੇ ਲਾਇਸੈਂਸ ਫਿਰ ਸਰਕਾਰ ਨੂੰ ਰੱਦ ਕਰਨੇ ਪਏ ਸਨ। ਹੁਣ ਜਿਹੜੀ ਨਵੀਂ ਅੱਜ ਰਿਪੋਰਟ ਆਈ ਹੈ, ਸਟਿੰਗ ਆਪਰੇਸ਼ਨ ਇੱਕ ਨੈਸ਼ਨਲ ਅਖਬਾਰ ਜਿਹੜਾ ਹਿੰਦੀ ਦਾ ਉਹਨਾਂ ਨੇ ਕੀਤਾ, ਦੇਸ਼ ਦਾ ਸ਼ਾਇਦ ਉਹ ਸਭ ਤੋਂ ਵੱਡਾ ਅਖਬਾਰ ਹੈ। ਉਹਨਾਂ ਨੇ ਆਖਿਆ ਜੀ ਅਸੀਂ ਮੱਧ ਪ੍ਰਦੇਸ਼ ਦੇ ਇੰਦੌਰ ਵਿੱਚ ਇਸ ਗੱਲ ਦਾ ਸਟਿੰਗ ਆਪਰੇਸ਼ਨ ਕੀਤਾ। ਕੁਝ ਡਾਕਟਰ ਨੇ ਜਿਹੜੇ ਮਰੀਜ਼ ਲਿਆਉਣ ਵਾਲਿਆਂ ਨੂੰ ਦਸ ਪਰਸੈਂਟ ਕਮਿਸ਼ਨ ਦਿੰਦੇ ਆ, ਕੁਝ ਵੀਹ ਪਰਸੈਂਟ ਦਿੰਦੇ ਆ, ਕੁਝ ਡਾਕਟਰ ਤੀਹ ਪਰਸੈਂਟ ਤੱਕ ਵੀ ਕਮਿਸ਼ਨ ਦਿੰਦੇ ਆ ਕਿ ਤੁਸੀਂ ਲੈ ਕੇ ਸਾਡੇ ਕੋਲ ਆਓ ਤੇ ਤੁਹਾਨੂੰ ਤੀਹ ਪਰਸੈਂਟ ਕਮਿਸ਼ਨ ਦਿਆਂਗੇ। ਇਹਦਾ ਮਤਲਬ ਕਿ ਜੇ ਕਿਸੇ ਦਾ ਸੱਠ ਹਜ਼ਾਰ ਦਾ ਬਿੱਲ ਬਣ ਗਿਆ ਤੇ ਲਿਆਉਣ ਵਾਲੇ ਦਾ ਅਠਾਰਾਂ ਹਜ਼ਾਰ ਪੱਕਾ। ਇੱਦਾਂ ਦੇ ਕਮਿਸ਼ਨ ਵੀ ਉੱਥੇ ਖੜੇ ਕੀਤੇ ਜਾ ਰਹੇ ਆ। ਹੁਣ ਪਹਿਲਾਂ ਉਹਦੀ ਯੂਪੀ ਤੇ ਬਿਹਾਰ ਦੀ ਖਬਰ ਆਈ, ਹੁਣ ਆ ਗਈ ਹੈ ਮੱਧ ਪ੍ਰਦੇਸ਼ ਦੇ ਇੰਦੌਰ ਦੀ, ਭਲਕ ਨੂੰ ਬੰਗਲੌਰ ਦੀ ਆ ਸਕਦੀ ਹੈ, ਪਰਸੋਂ ਕਿਸੇ ਹੋਰ ਦੀ ਆ ਸਕਦੀ ਹੈ। ਭਾਰਤ ਦੀਆਂ ਡਾਕਟਰੀ ਸੇਵਾਵਾਂ ਮਾਣ ਕਰਨ ਯੋਗ ਨੇ, ਇੱਥੇ ਬੜੇ ਬੜੇ ਕਾਬਲ ਡਾਕਟਰ ਨੇ। ਦੁਨੀਆ ਭਰ ਚੋਂ ਮੈਡੀਕਲ ਟੂਰਿਜ਼ਮ ਭਾਰਤ ਵੱਲ ਵੱਧ ਰਿਹਾ। ਮੈਡੀਕੋ ਟੂਰਿਜ਼ਮ ਦਾ ਮਤਲਬ ਹੈ ਕਿ ਲੋਕੀ ਟੂਰਿਸਟ ਬਣ ਕੇ ਇੱਥੇ ਆਪਣਾ ਇਲਾਜ ਕਰਾਉਣ ਵਾਸਤੇ ਆਉਂਦੇ ਆ। ਉਹ ਤਾਂ ਹੀ ਆਉਂਦੇ ਆ ਜੇ ਇੱਥੇ ਇਲਾਜ ਵਧੀਆ ਵੀ ਹੁੰਦਾ, ਠੀਕ ਠਾਕ ਹੈ, ਤਸੱਲੀ ਲੋਕਾਂ ਦੀ, ਨਹੀਂ ਤੇ ਕਿਉਂ ਆਉਣ। ਪਰ ਦੂਸਰਾ ਪੱਖ ਇਹ ਆ ਕਿ ਇਸ ਡਾਕਟਰੀ ਕਿੱਤੇ ਦੇ ਵਿੱਚ ਕੁਛ ਮਾੜੇ ਲੋਕ ਆ ਗਏ ਆ ਜਿਨ੍ਹਾਂ ਨੇ ਕਿੱਤਾ ਬਦਨਾਮ ਕੀਤਾ ਪਿਆ। ਉਹ ਹਰ ਪੱਖ ਤੋਂ ਆਪਣੇ ਦਾਅ ਘਾਹ ਦੇ ਉੱਤੇ ਰਹਿੰਦੇ ਆ, ਜਿੱਥੇ ਵੀ ਦਾਅ ਲੱਗਦਾ ਲਾਈ ਜਾਂਦੇ ਆ। ਸਿਰਫ ਇਹੀ ਗੱਲ ਨਹੀਂ ਕਿ ਉਹ ਪੈਸੇ ਕਮਾਉਣ ਵਾਸਤੇ ਇੱਥੋਂ ਤੱਕ ਜਾਂਦੇ, ਦੂਸਰੀਆਂ ਗੱਲਾਂ ਵੀ ਹੈਗੀਆਂ। ਇੱਥੇ ਕੁਝ ਡਾਕਟਰਾਂ ਦੇ ਖਿਲਾਫ ਸ਼ਿਕਾਇਤਾਂ ਇਹ ਵੀ ਆ ਚੁੱਕੀਆਂ ਨੇ ਕਿ ਆਪਰੇਸ਼ਨ ਕਿਸੇ ਹੋਰ ਦਾ ਕਰਨਾ ਸੀ, ਬੇਹੋਸ਼ ਕਰਕੇ ਅੰਦਰੋਂ ਚੀਰਾ ਦਿੱਤਾ ਤੇ ਕਿਡਨੀ ਕੱਢ ਲਈ। ਅਗਲਿਆਂ ਨੂੰ ਛੇ ਮਹੀਨਾ ਬਾਅਦ ਜਾ ਕੇ ਪਤਾ ਲੱਗਾ ਕਿ ਇੱਕ ਕਿਡਨੀ ਕੱਢੀ ਗਈ ਹੈ।
ਜਦੋਂ ਉੱਥੇ ਚੀਰਾ ਦਿੱਤਾ ਸੀ ਤੇ ਉਹਨਾਂ ਨੇ ਆਖਿਆ ਜੀ ਇਲਾਜ ਤਾਂ ਫਲਾਣੇ ਥਾਂ ਤੋਂ ਕਰਨਾ ਸੀ ਤੇ ਇੱਥੇ ਚੀਰਾ ਕਿਉਂ ਦਿੱਤਾ? ਕਹਿੰਦੇ ਉੱਥੇ ਥੋੜ੍ਹਾ ਜਿਹਾ ਮਾਸ ਖਰਾਬ ਸੀ, ਇੱਥੋਂ ਕੱਟ ਕੇ ਉੱਥੇ ਪਾਉਣਾ ਪਿਆ। ਦਲੀਲ ਇੱਦਾਂ ਦੀ ਦੇ ਕੇ ਬੰਦੇ ਨੂੰ ਤੋਰਤਾ, ਬਾਅਦ 'ਚ ਪਤਾ ਲੱਗਾ। ਹੁਣ ਪਰਸੋਂ ਫੇਰ ਖਬਰ ਆ ਗਈ ਹੈ ਕਿ ਲਖਨਊ ਦੇ ਇੱਕ ਹਸਪਤਾਲ 'ਚ ਇੱਕ ਬੀਬੀ ਆਈ ਇਲਾਜ ਵਾਸਤੇ, ਢਿੱਡ ਪੀੜ ਹੁੰਦੀ ਸੀ, ਉਹਦੀ ਪੀੜ ਹਟਦੀ ਨਹੀਂ ਸੀ, ਕਈ ਹਸਪਤਾਲਾਂ 'ਚ ਵਿਖਾਇਆ ਸੀ, ਐਕਸਰੇ ਕਰਾਇਆ ਤੇ ਉਹਦੇ ਪੇਟ ਵਿੱਚ ਕੈਂਚੀ ਪਈ ਸੀ। ਪਤਾ ਲੱਗਾ ਕਿ ਸਤਾਰਾਂ ਸਾਲ ਪਹਿਲਾਂ ਉਹਦੇ ਘਰ ਬੱਚਾ ਹੋਇਆ ਤੇ ਜਿਹੜੇ ਪ੍ਰਾਈਵੇਟ ਹਸਪਤਾਲ 'ਚ ਦਾਖਲ ਹੋਈ ਸੀ, ਉਸ ਹਸਪਤਾਲ ਤੋਂ ਡਿਲੀਵਰੀ ਦੇ ਵਕਤ ਉਹ ਕੈਂਚੀ ਲੱਗ ਰਹਿ ਗਈ ਪੇਟ ਵਿੱਚ ਤੇ ਇੱਕ ਸਾਈਡ ਤੇ ਲੱਗੀ ਰਹੀ। ਹੌਲੀ ਹੌਲੀ ਖਿਸਕਦੀ ਖਿਸਕਦੀ ਜਦੋਂ ਅੱਗੇ ਆਈ ਤੇ ਫਿਰ ਉਹਦੇ ਨਾਲ ਪੱਸ ਪੈਣੀ ਸ਼ੁਰੂ ਹੋ ਗਈ। ਹੁਣ ਉਹਨਾਂ ਨੇ ਚੈੱਕ ਕਰਾਇਆ ਤੇ ਉਹ ਸਤਾਰਾਂ ਸਾਲ ਪੁਰਾਣੇ ਹਸਪਤਾਲ ਦੇ ਵਿੱਚ ਨਾ ਤਾਂ ਕੋਈ ਮੰਨਣ ਨੂੰ ਤਿਆਰ ਆ, ਡਾਕਟਰ ਉੱਥੇ ਹੈਗੀ ਕਿ ਨਹੀਂ ਹੈਗੀ ਇਹ ਵੀ ਪਤਾ ਨਹੀਂ ਲੱਗਦਾ, ਉਦੋਂ ਵਾਲਾ ਬਾਕੀ ਸਟਾਫ ਵੀ ਹੈਗਾ ਕਿ ਨਹੀਂ ਹੈਗਾ ਕੋਈ ਪਤਾ ਨਹੀਂ ਲੱਗਦਾ। ਇਹੋ ਜਿਹੀਆਂ ਹਾਲਤਾਂ 'ਚ ਲੋਕਾਂ ਦਾ ਭਰੋਸਾ ਟੁੱਟਦਾ। ਜੇ ਭਰੋਸਾ ਕਾਇਮ ਰੱਖਣਾ ਤੇ ਉਹ ਸਰਕਾਰ ਨਹੀਂ ਰੱਖ ਸਕਦੀ, ਜੇ ਭਰੋਸਾ ਕਾਇਮ ਰੱਖਣਾ ਤੇ ਉਹ ਮੀਡੀਆ ਨਹੀਂ ਰੱਖ ਸਕਦਾ, ਲੋਕ ਨਹੀਂ ਰੱਖ ਸਕਦੇ। ਜੇ ਭਰੋਸਾ ਕਾਇਮ ਰੱਖਣਾ ਤੇ ਇਸ ਗੱਲ ਵਾਸਤੇ ਡਾਕਟਰਾਂ ਦੀ ਆਪਣੀ ਐਸੋਸੀਏਸ਼ਨ, ਇੰਡੀਅਨ ਮੈਡੀਕਲ ਐਸੋਸੀਏਸ਼ਨ ਤੇ ਹੋਰ ਸੰਬੰਧਿਤ ਸੰਸਥਾਵਾਂ ਨੂੰ ਕੋਸ਼ਿਸ਼ ਕਰਨੀ ਪਵੇਗੀ। ਜਿੱਥੇ ਵੀ ਕੋਈ ਇੱਦਾਂ ਦਾ ਕਮਿਸ਼ਨ ਦੇ ਕੇ ਮਰੀਜ਼ ਮੰਗਣ ਵਾਲਾ ਹਸਪਤਾਲ ਹੈ ਜਾਂ ਡਾਕਟਰ ਹੈ, ਜਿੱਥੇ ਵੀ ਕਿਤੇ ਇਸ ਤਰ੍ਹਾਂ ਦੇ ਨਲਾਇਕ ਡਾਕਟਰ ਬੈਠੇ ਆ ਜਿਹੜੇ ਆਪਰੇਸ਼ਨ ਕਰਨ ਲੱਗਿਆ ਕੈਂਚੀ ਛੱਡ ਦਿੰਦੇ ਆ, ਜਾਂ ਜਿੱਥੇ ਵੀ ਕੋਈ ਇਹੋ ਜਿਹੇ ਆ ਜਿਹੜੇ ਆਪਰੇਸ਼ਨ ਕਿਸੇ ਹੋਰ ਗੱਲ ਦਾ ਕਰਨਾ ਤੇ ਮਰੀਜ਼ ਦਾ ਗੁਰਦਾ ਕੱਢ ਲੈਂਦੇ, ਕਿਡਨੀ ਕੱਢ ਲੈਂਦੇ ਆ, ਉਹਨਾਂ ਦੇ ਖਿਲਾਫ ਆਮ ਲੋਕਾਂ ਤੋਂ, ਮੀਡੀਆ ਤੋਂ ਪਹਿਲਾਂ ਡਾਕਟਰਾਂ ਦੀ ਆਪਣੀ ਐਸੋਸੀਏਸ਼ਨ, ਜਿਹੜੀ ਉਹਨਾਂ ਦੀ ਐਸੋਸੀਏਸ਼ਨ ਹੈ ਇੰਡੀਅਨ ਮੈਡੀਕਲ ਐਸੋਸੀਏਸ਼ਨ, ਉਹਨੂੰ ਖੁੱਲ੍ਹ ਕੇ ਸਟੈਂਡ ਲੈਣਾ ਪਵੇਗਾ। ਉਸ ਤਰ੍ਹਾਂ ਇਹ ਮਸਲਾ ਹੱਲ ਨਹੀਂ ਹੋ ਸਕਦਾ।
ਜੀ ਪੰਨੂ ਸਾਹਿਬ, ਦਿੱਲੀ ਦੀ ਹਾਈ ਕੋਰਟ ਨੇ ਕਿਹਾ ਕਿ ਜਿਹੜੇ ਹੋਟਲ ਤੇ ਰੈਸਟੋਰੈਂਟ ਨੇ ਉਹ ਕਸਟਮਰ ਤੋਂ ਸਰਵਿਸ ਚਾਰਜੇਸ ਨਹੀਂ ਲੈ ਸਕਦੇ। ਇਹ ਪੂਰਾ ਮਾਮਲਾ ਕੀ ਹੈ ਜੀ?
ਲੈਣੇ ਚਾਹੀਦੇ ਵੀ ਨਹੀਂ, ਇਹ ਤਾਂ ਬਹੁਤ ਵਾਰੀ ਅੱਗੇ ਵੀ ਰੌਲਾ ਪੈ ਚੁੱਕਾ। ਦੋ ਕੁ ਸਾਲ ਪਹਿਲਾਂ ਇਸ ਗੱਲ ਦੇ ਉੱਤੇ ਭਾਰਤ ਸਰਕਾਰ ਦੇ ਬਣਾਏ ਜਿਹੜਾ ਖਪਤਕਾਰ ਸੁਰੱਖਿਆ ਬਾਰੇ ਕਮਿਸ਼ਨ ਹੈ, ਉਹਨਾਂ ਨੇ ਵੀ ਆਖਿਆ ਸੀ ਇਹ ਨਹੀਂ ਲੈ ਸਕਦੇ, ਔਰ ਉਹਨੇ ਲੈਣਾ ਬਣਦਾ ਵੀ ਨਹੀਂ। ਆਨੰਦਪ੍ਰੀਤ ਜੀ, ਤੁਸੀਂ ਵੇਖੋ, ਕੱਲ੍ਹ ਨੂੰ ਬੱਸ ਦਾ ਡਰਾਈਵਰ ਤੇ ਕੰਡਕਟਰ ਜਾਂ ਉਹਨਾਂ ਦੀ ਕੰਪਨੀ ਦੇ ਮਾਲਕ ਕਹਿਣ ਕਿ ਤੁਹਾਨੂੰ ਫਲਾਣੇ ਥਾਂ ਤੋਂ ਅਸੀਂ ਚੜ੍ਹਾਇਆ ਤੇ ਫਲਾਣੇ ਥਾਂ ਤੇ ਜਾ ਕੇ ਛੱਡਿਆ, ਇਹ ਤੁਹਾਡੀ ਅਸੀਂ ਸੇਵਾ ਕੀਤੀ ਆ, ਤੁਹਾਨੂੰ ਸਫ਼ਰ ਕਰਨ ਵਾਸਤੇ ਅਸੀਂ ਇੱਕ ਸਰਵਿਸ ਪ੍ਰੋਵਾਈਡ ਕੀਤੀ ਆ, ਕਿਉਂਕਿ ਅਸੀਂ ਤੁਹਾਨੂੰ ਸਰਵਿਸ ਪ੍ਰੋਵਾਈਡ ਕੀਤੀ ਆ, ਤੁਹਾਨੂੰ ਸਰਵਿਸ ਦਿੱਤੀ ਕਿ ਉੱਥੋਂ ਉੱਥੋਂ ਤੱਕ ਜਾਣਾ। ਜਾਂ ਟੈਕਸੀ ਵਾਲਾ ਆਖੇ ਕਿ ਕਿਰਾਇਆ ਤੇ ਵੱਖਰਾ, ਪਰ ਟੈਕਸੀ ਲੈ ਕੇ ਮੈਂ ਆਇਆ, ਨਾਲੇ ਮੈਂ ਤੁਹਾਡਾ ਟੈਕਸੀ ਦੀ ਬੁਕਿੰਗ ਕੀਤੀ, ਇੰਨੀ ਗੱਲ ਵਾਸਤੇ ਮੈਨੂੰ ਤੁਸੀਂ ਸਰਵਿਸ ਚਾਰਜਿਸ ਦਿਓ। ਸਰਵਿਸ ਚਾਰਜ ਜੋ ਕਿੱਦਾਂ ਲੈ ਸਕਦੇ ਆ? ਜਿਹੜੀ ਬੱਸ ਬਣੀ ਇਸ ਗੱਲ ਵਾਸਤੇ ਕਿ ਸਵਾਰੀਆਂ ਢੋਣੀਆਂ ਨੇ, ਜਿਹੜਾ ਹੋਟਲ ਬਣਿਆ ਹੀ ਇਸ ਕਰਕੇ ਆ ਕਿ ਉੱਥੇ ਲੋਕੀ ਆਉਣ ਤੇ ਖਾਣਾ ਖਾਣ ਜਾਂ ਰਹਿਣ, ਜਿਹੜਾ ਰੈਸਟੋਰੈਂਟ ਬਣਿਆ ਹੀ ਇਸ ਗੱਲ ਵਾਸਤੇ ਆ ਕਿ ਲੋਕੀ ਉੱਥੇ ਆਉਣ, ਮਨਪਸੰਦ ਦਾ ਆਰਡਰ ਦੇ ਕੇ ਖਾਣਾ ਆਇਆ ਤੇ ਉਹ ਖਾਣ, ਉਹਦੇ ਤੋਂ ਬਾਅਦ ਉਹਨਾਂ ਤੋਂ ਖਾਣਾ ਦੇਣ ਵਾਸਤੇ ਸਰਵਿਸ ਚਾਰਜਿਸ ਨਹੀਂ ਲਏ ਜਾ ਸਕਦੇ। ਦੇਖ, ਉਹ ਤਾਂ ਬਣੇ ਸਰਵਿਸ ਕਰਨ ਵਾਸਤੇ, ਇਹ ਤਾਂ ਬਿਜ਼ਨਸ ਹੈ, ਇਸ ਬਿਜ਼ਨਸ ਦੇ ਚਾਰਜਿਸ ਕਿੱਦਾਂ ਲਏ ਜਾ ਸਕਦੇ ਆ? ਪਰ ਕਈ ਹੋਟਲ ਤੇ ਰੈਸਟੋਰੈਂਟ ਇਹੋ ਜਿਹੇ ਹੈਗੇ ਆ ਜਿਹੜੇ ਖਾਣੇ ਦਾ ਬਿੱਲ ਬਣਾਉਂਦੇ ਆ ਤੇ ਉਹਦੇ ਵਿੱਚ ਨਾਲ ਸਰਵਿਸ ਚਾਰਜਿਸ ਪਾ ਦਿੰਦੇ ਆ। ਖਾਣਾ ਬਣ ਗਿਆ, ਖਾਣੇ ਦਾ ਮੁੱਲ ਤਾਂ ਜੀ ਵੱਖਰਾ, ਪਰ ਉਸ ਖਾਣੇ ਨੂੰ ਉੱਥੋਂ ਬਣੇ ਪਏ ਨੂੰ ਕਿਚਨ ਚੋਂ ਚੁੱਕ ਕੇ ਲਿਆ ਕੇ ਟੇਬਲ ਤੇ ਸਰਵ ਕਰਨ ਵਾਸਤੇ, ਕਿਉਂਕਿ ਸਰਵ ਕੀਤਾ ਇਸ ਕਰਕੇ ਸਰਵ ਦੇ ਸਰਵਿਸ ਚਾਰਜਿਸ ਇੰਨੇ। ਉਹਨਾਂ ਨੇ ਪਾਣੀ ਦੀ ਬੋਤਲ ਮੰਗਦੀ ਕਿ ਸਾਨੂੰ ਬੰਦ ਬੋਤਲ ਲਿਆ ਦਿਓ, ਅੰਦਰੋਂ ਚੁੱਕ ਕੇ ਲਿਆ ਕੇ ਪਾਣੀ ਦੀ ਬੋਤਲ ਦਿੱਤੀ, ਕਹਿੰਦੇ ਜੀ ਹਾਂ ਤੁਹਾਨੂੰ ਪਾਣੀ ਦੀ ਬੋਤਲ ਦਿੱਤੀ ਹੈ, ਇਹਦੇ ਸਰਵਿਸ ਚਾਰਜਿਸ ਲਿਆ ਦਿਓ। ਫਿਰ ਇੱਦਾਂ ਬਾਅਦ ਤੋਂ ਅੱਗੋਂ ਅੱਗੇ ਲਿਆਓ ਬਿੱਲ, ਤੇ ਬਿੱਲ ਲਿਆਉਣ ਦੇ ਵੀ ਸਰਵਿਸ ਚਾਰਜਿਸ ਮੰਗ ਲਿਓ। ਇਹ ਗਲਤ ਹੈ, ਸਰਵਿਸ ਚਾਰਜਿਸ ਨਹੀਂ ਬਣਦੇ। ਹੁਣ ਇਹਦੇ ਉੱਤੇ ਜਦੋਂ ਉੱਥੋਂ ਕੇਂਦਰ ਤੋਂ ਇੱਕ ਫੈਸਲਾ ਆ ਗਿਆ, ਖਪਤਕਾਰਾਂ ਦੀ ਸੁਰੱਖਿਆ ਦਾ ਫੈਸਲਾ ਠੀਕ ਸੀ, ਜਿਹੜੀਆਂ ਹੋਟਲਾਂ ਤੇ ਰੈਸਟੋਰੈਂਟਾਂ ਦੀਆਂ ਐਸੋਸੀਏਸ਼ਨਾਂ ਉਹ ਹਾਈ ਕੋਰਟ ਚਲੀਆਂ ਗਈਆਂ। ਹਾਈ ਕੋਰਟ ਨੇ ਪੂਰੀ ਸੁਣਵਾਈ ਤੋਂ ਬਾਅਦ ਮਾਣਯੋਗ ਜੱਜ ਸਾਹਿਬ ਨੇ ਇਹ ਗੱਲ ਆਖੀ ਆ ਕਿ ਇਸ ਤਰ੍ਹਾਂ ਦੇ ਫੈਸਲੇ ਨੂੰ ਤੁਸੀਂ ਚੈਲੰਜ ਨਹੀਂ ਕਰ ਸਕਦੇ, ਤੁਹਾਡੇ ਵੱਲੋਂ ਇਸ ਤਰ੍ਹਾਂ ਦਾ ਸਰਵਿਸ ਚਾਰਜ ਲੈਣਾ ਗਲਤ ਹੈ। ਹਾਂ, ਤੁਹਾਡੀ ਸਰਵਿਸ ਤੋਂ ਕੋਈ ਬੰਦਾ ਖੁਸ਼ ਹੋ ਗਿਆ ਤੇ ਖੁਸ਼ ਹੋਣ ਤੋਂ ਬਾਅਦ ਤੁਹਾਨੂੰ ਕੋਈ ਟਿਪ ਦੇਣੀ ਚਾਹੁੰਦਾ ਤੇ ਫਿਰ ਤੁਸੀਂ ਉਸ ਟਿਪ ਦੇ ਭਾਵੇਂ ਕੋਈ ਤੁਹਾਨੂੰ ਐਡਵਾਂਸ ਟਿਪ ਦੇ ਦੇ ਵੀ ਚੰਗਾ ਕਰਿਓ। ਬਹੁਤੇ ਲੋਕਾਂ ਨੂੰ ਪਤਾ ਨਹੀਂ ਜਿਹਨੂੰ ਅਸੀਂ ਟਿਪ ਕਹਿੰਦੇ ਹਾਂ, ਇਹ ਟਿਪ ਨਹੀਂ, ਅਸਲ 'ਚ ਟਿਪਸ ਹੁੰਦਾ। ਤੇ ਇਹ ਜਿਹੜਾ ਇੰਗਲੈਂਡ ਦਾ ਮਿਡਲੈਂਡ ਇਲਾਕਾ, ਉਸ ਇਲਾਕੇ ਤੋਂ ਚੱਲਿਆ ਸੀ। ਜਦੋਂ ਨਵੇਂ-ਨਵੇਂ ਪੱਬ ਤੇ ਬਾਰ ਸ਼ੁਰੂ ਹੋਏ ਤੇ ਜਿਹੜੇ ਲੋਕ ਲੇਟ ਜਾਂਦੇ ਸੀ ਕਿ ਉਹਨਾਂ ਨੂੰ ਬੈਠਣ ਵਾਸਤੇ ਕੋਈ ਟੇਬਲ ਨਹੀਂ ਸੀ ਲੱਭਦੀ, ਉਹ ਫਿਰ ਉੱਥੇ ਵੇਟਰਸ ਨਾਲ ਗੱਲ ਕਰਦੇ ਹੁੰਦੇ ਸੀ ਕਿ ਇੰਨੇ ਕੁ ਪੈਸੇ ਤੈਨੂੰ ਦਿੰਦੇ ਆ ਤੇ ਤੂੰ ਸਾਡੇ ਵਾਸਤੇ ਟੇਬਲ ਦਾ ਪ੍ਰਬੰਧ ਕਰੀਂ ਤੇ ਸਾਡੇ ਉੱਥੇ ਸਰਵਿਸ ਦਾ ਪ੍ਰਬੰਧ ਕਰੀਂ। ਉਹਨੂੰ ਕਹਿੰਦੇ ਹੁੰਦੇ ਸੀ to ensure proper service, T I P S. ਇਹ ਟਿਪਸ ਉੱਥੋਂ ਚੱਲਿਆ ਸੀ। ਹੁਣ ਜੇ ਕਿਸੇ ਨੂੰ ਤੁਸੀਂ ਚੰਗੀ ਸਰਵਿਸ ਦਿੰਦੇ ਆ, ਤੁਹਾਨੂੰ ਉਹਦੇ ਵਾਸਤੇ ਟਿਪ ਜਾਂ ਟਿਪਸ ਦੇ ਦਿੰਦਾ, ਉਹ ਹੋਰ ਗੱਲ ਹੈ, ਪਰ ਤੁਸੀਂ ਕਿਸੇ ਤੋਂ ਕਦੇ ਵੀ ਕਿਸੇ ਸੂਰਤ ਵਿੱਚ ਸਰਵਿਸ ਚਾਰਜਸ ਨਹੀਂ ਲੈ ਸਕਦੇ। ਇਹ ਗੱਲ ਹਾਈ ਕੋਰਟ ਨੇ ਠੋਕ ਕੇ ਕਹਿ ਦਿੱਤੀ ਹੈ।
ਜੀ ਬਹੁਤ ਸ਼ੁਕਰੀਆ ਪੰਨੂ ਸਾਹਿਬ, ਤੁਸੀਂ ਸਮਾਂ ਦਿੱਤਾ ਜੀ, ਧੰਨਵਾਦ।
ਜੀ ਬਹੁਤ ਮਿਹਰਬਾਨੀ।
ਤਾਂ ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਸਮਾਪਤ ਕਰਨ ਦਾ ਵੇਲਾ ਹੋ ਚੱਲਿਆ। ਪ੍ਰੋਗਰਾਮ ਬਾਰੇ ਤੁਹਾਡੇ ਸੁਝਾਅ ਟਿੱਪਣੀਆਂ ਦਾ ਸਾਨੂੰ ਹਰ ਰੋਜ਼ ਦੀ ਤਰ੍ਹਾਂ ਇੰਤਜ਼ਾਰ ਰਹੇਗਾ। ਮੈਨੂੰ ਆਨੰਦਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।